ਪਰ ਇਸ ਪਤੀ ਪਤਨੀ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ। ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਇਹ ਜੋੜੀ ਜਿਹੜੀ ਹੈ ਆਪਣਾ ਜੀਵਨ ਬਤੀਤ ਕਰ ਰਹੀ ਹੈ।
ਮਾੜਾ ਮੋਟਾ ਟਾਈਮ ਪਾਸ ਹੀ ਕਰਨ ਦੇ ਆ।
ਹਾਈਟ ਕਿਉਂ ਨਹੀਂ ਵੱਧ ਪਾਈ?
ਖੈਰ ਮੈਨੂੰ ਟਾਈਫਾਇਡ ਹੋ ਗਿਆ ਸੀ ਤੇ ਟਾਈਫਾਇਡ ਨਾਲ ਲੱਤਾਂ ਕਮਜ਼ੋਰ ਪੈ ਗਈਆਂ।
ਜੀ ਰੋਟੀ ਕਿਵੇਂ ਚੱਲ ਰਹੀ ਹੈ ਤੁਹਾਡੀ, ਕਿਸ ਤਰ੍ਹਾਂ ਚੱਲਦੀ ਹੈ ਰੋਟੀ?
ਰੋਟੀ ਰੋਟੀ ਇਸ ਤਰ੍ਹਾਂ ਹੀ ਤੁਹਾਡੇ ਆਸਰੇ ਨਾਲ ਹੀ, ਕਦੇ ਕਿਤੋਂ ਮਿਲ ਗਿਆ, ਕਦੇ ਕਿਤੋਂ ਮਿਲ ਗਿਆ।
On air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਰੱਬ ਨੇ ਬਣਾਈਆਂ ਜੋੜੀਆਂ, ਇਹ ਅਸੀਂ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ। ਕਹਿੰਦੇ ਨੇ ਰੱਬ ਜਿਹੜੀਆਂ ਜੋੜੀਆਂ ਨੇ ਧੁਰੋਂ ਬਣਾ ਕੇ ਭੇਜਦਾ ਹੈ। ਅੱਜ ਤੁਹਾਨੂੰ ਅੰਮ੍ਰਿਤਸਰ ਦੇ ਇਹੋ ਜਿਹੀ ਪਤੀ ਪਤਨੀ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੇ ਪਤੀ ਪਤਨੀ ਜਿਹੜੇ ਨੇ ਦੂਜਿਆਂ ਲਈ ਮਿਸਾਲ ਵੀ ਬਣੇ ਹੋਏ ਨੇ। ਇਹ ਜਿਹੜਾ ਤੁਸੀਂ ਤਸਵੀਰਾਂ ਵਿੱਚ ਜੋੜੀ ਦੇਖ ਰਹੇ ਹੋ, ਇਸ ਪਤੀ ਇਹਨਾਂ ਦੇ ਪਤੀ ਦੀ ਜਿਹੜੀ ਹਾਈਟ ਹੈ ਉਹ ਚਾਰ ਫੁੱਟ ਦੀ ਹੈ ਤੇ ਇਹਨਾਂ ਦੀ ਧਰਮ ਪਤਨੀ ਹੈ ਜਿਹੜੀ ਉਹ ਤਿੰਨ ਫੁੱਟ ਦੀ ਹਾਈਟ ਦੇ ਨੇ। ਤਾਂ ਪਰਿਵਾਰ ਜਿਹੜਾ ਹੈ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ, ਇਹਨਾਂ ਦਾ ਬੇਟਾ ਹੈ ਜਿਹੜਾ ਦਸ ਸਾਲ ਦਾ ਹੈ। ਪਰ ਇਸ ਪਤੀ ਪਤਨੀ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ। ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਇਹ ਜੋੜੀ ਜਿਹੜੀ ਹੈ ਆਪਣਾ ਜੀਵਨ ਬਤੀਤ ਕਰ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਪਹਿਲਾਂ ਅੰਦਰ ਦੀਆਂ ਸਾਂਝੀਆਂ ਕਰ ਦਿੰਦੇ ਆ ਇਹਨਾਂ ਦੇ ਰਹਿਣ ਬਸੇਰੇ ਦੀਆਂ। ਇਹ ਇਹਨਾਂ ਦਾ ਰਹਿਣ ਬਸੇਰਾ ਜ਼ਰੂਰ ਹੈ। ਤਾਂ ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਇਹ ਟੀਨਾਂ ਦੀ ਛੱਤ ਬਣਾਈ ਹੋਈ ਹੈ। ਜਦੋਂ ਧੁੱਪ ਪੈਂਦੀ ਹੈ ਤਾਂ ਟੀਨਾਂ ਜਿਹੜੀਆਂ ਤਪ ਜਾਂਦੀਆਂ ਨੇ। ਜਦੋਂ ਬਾਰਿਸ਼ ਹੁੰਦੀ ਹੈ ਤਾਂ ਇਹਨਾਂ ਟੀਨਾਂ ਦੇ ਵਿੱਚੋਂ ਦੀ ਹੀ ਪਾਣੀ ਜਿਹੜਾ ਥੱਲੇ ਆਉਂਦਾ ਹੈ, ਤਾਂ ਇਹ ਜਿਹੜਾ ਬਾਰਿਸ਼ ਦਾ ਪਾਣੀ ਭਰ ਜਾਂਦਾ ਹੈ। ਤਾਂ ਇੱਧਰ ਇਹਨਾਂ ਦਾ ਰਹਿਣ ਬਸੇਰਾ ਹੈ ਤੇ ਦੂਜੀ ਨਾਲ ਦੀ ਨਾਲ ਹੀ ਇਹਨਾਂ ਦੀ ਰਸੋਈ ਹੈ ਜਿੱਥੇ ਇਹ ਰੋਟੀ ਬਣਾਉਂਦੇ ਨੇ। ਤਾਂ ਇਹਨਾਂ ਪਰਿਵਾਰ ਦੇ ਹਾਲਾਤ ਇੰਨੇ ਵਧੀਆ ਨਹੀਂ ਹੈ, ਪਰ ਰੱਬ ਨੇ ਜੋੜੀ ਬਹੁਤ ਪਿਆਰੀ ਬਣਾਈ ਹੈ, ਕਿਉਂਕਿ ਇਹ ਜੋੜੀ ਜਿਹੜੀ ਹੈ ਦੋਨਾਂ ਪਤੀ ਪਤਨੀ ਦੇ ਜਿਹੜਾ ਪਿਆਰ ਹੈ ਉਹ ਵਧੀਆ ਨਜ਼ਰ ਆ ਰਿਹਾ ਹੈ। ਤਾਂ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਪਰਿਵਾਰ ਦੇ ਮੋਢੀ ਨੇ ਜਿਹੜੇ ਚਾਰ ਫੁੱਟ ਹਾਈਟ ਦੇ ਨੇ ਤੇ ਇਹਨਾਂ ਦੀ ਧਰਮ ਪਤਨੀ ਹੈ ਜਿਹੜੀ ਉਹ ਤਿੰਨ ਫੁੱਟ ਹਾਈਟ ਦੀ ਹੈ। ਪਰ ਫਿਰ ਵੀ ਰੱਬ ਨਾਲ ਨਾਰਾਜ਼ਗੀ ਨਹੀਂ ਹੈ, ਜੀਵਨ ਬਿਤਾ ਰਹੇ ਨੇ ਵਧੀਆ ਤਰ੍ਹਾਂ। ਤੇ ਵੀਰ ਜੀ ਨਾਲ ਗੱਲ ਕਰਦੇ ਹਾਂ। ਕੀ ਨਾਮ ਹੈ ਸਰ?
ਜੋਗਿੰਦਰ ਸਿੰਘ।
ਕਿੰਨੀ ਹਾਈਟ ਹੈ ਤੁਹਾਡੀ?
ਚਾਰ ਫੁੱਟ।
ਤੇ ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਚੱਲਿਆ?
ਚੌਵੀ ਸਾਲ।
ਕਿਵੇਂ ਬਿਤਾ ਰਹੇ ਹੋ ਜੀਵਨ, ਵਧੀਆ ਚੱਲ ਰਿਹਾ?
ਹਾਂਜੀ, ਮਾ ਮਾੜਾ ਮੋਟਾ ਟਾਈਮ ਪਾਸ ਹੀ ਕਰਨ ਦੇ ਆ।
ਹੋਇਆ ਕੀ ਇਹ ਤੁਹਾਨੂੰ, ਹਾਈਟ ਕਿਉਂ ਨਹੀਂ ਵੱਧ ਪਾਈ ਤੁਹਾਡੀ?
ਖੈਰ ਮੈਨੂੰ ਟਾਈਫਾਇਡ ਹੋ ਗਿਆ ਸੀ ਤੇ ਟਾਈਫਾਇਡ ਨਾਲ ਲੱਤਾਂ ਕਮਜ਼ੋਰ ਪੈ ਗਈਆਂ।
ਬਚਪਨ ਤੋਂ ਹੀ ਇਸ ਤਰ੍ਹਾਂ ਦੇ ਹੁਣ?
ਬਚਪਨ ਤੋਂ ਹੀ ਇਸ ਤਰ੍ਹਾਂ।
ਪਰ ਰੋਜੀ ਰੋਟੀ ਕਿਵੇਂ ਚੱਲ ਰਹੀ ਹੈ ਤੁਹਾਡੀ, ਕਿਸ ਤਰ੍ਹਾਂ ਚੱਲਦੀ ਹੈ ਰੋਜੀ?
ਰੋਟੀ ਰੋਜੀ ਇਸ ਤਰ੍ਹਾਂ ਹੀ ਤੁਹਾਡੇ ਆਸਰੇ ਨਾਲ ਹੀ ਟਾਈਮ ਪਾਸ ਕਰਦੇ ਪਏ ਹਾਂ। ਕਦੇ ਕਿਤੋਂ ਮਿਲ ਗਿਆ, ਕਦੇ ਕਿਤੋਂ ਮਿਲ ਗਿਆ। ਰਕਸ਼ਾ ਵੀ ਚਲਾਉਣਾ,
ਹੂੰ
ਰਕਸ਼ਾ ਚਲਾਉਂਦਾ ਹਾਂ।
ਹੂੰ
ਉਹ ਹੁਣ ਰਕਸ਼ੇ ਦਾ ਨਹੀਂ ਕੰਮ ਹੁੰਦਾ।
ਕੀ ਹੋਇਆ?
ਉਹ ਹੁਣ ਭਾਰਾ ਕੰਮ ਨਹੀਂ ਚੁੱਕਿਆ ਜਾਂਦਾ।
ਹੂੰ।
ਬੋਰੀਆਂ ਕੋਈ ਲੱਦਦਾ, ਕੋਈ ਕੁਛ ਲੱਦਦਾ, ਉਹ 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 ਨਹੀਂ ਹੁੰਦਾ। ਤੇ ਉਹ ਰਕਸ਼ਾ ਖਰਾਬ ਪਿਆ, ਉਹ ਵੀ ਆਪ ਠੀਕ ਕਰਨ ਡਿਆ।
ਕਿਉਂ ਮਕੈਨਿਕ ਕਿਉਂ ਨਹੀਂ ਲੈ ਗਏ?
ਉਹ ਰੁਪਈਆ ਪੰਜ ਸੌ ਮੰਗਦਾ ਤੇ ਮੈਂ ਕਿਹਾ ਆਪ ਵੇਖੀਏ, ਤੇ ਉਹ ਸਾਰਾ ਖੁੱਲ੍ਹ ਗਿਆ।
ਹੂੰ ਜੀ।
ਤਾਂ ਮੈਨੂੰ ਇਹ ਦੱਸੋ ਭਰਾ ਜੀ, ਵਿਆਹ ਨੂੰ ਚੌਵੀ ਸਾਲ ਹੋ ਚੱਲੇ ਨੇ, ਤਾਂ ਜੀਵਨ ਦੇ ਵਿੱਚ ਕਿੰਨੇ ਕੁ ਉਤਰਾਅ ਚੜ੍ਹਾਅ ਆਏ ਨੇ?
ਹਾਂਜੀ। ਜੀਵਨ 'ਚ ਇਸ ਤਰ੍ਹਾਂ ਹੀ ਮੁਸ਼ਕਲਾਂ ਆਉਂਦੀਆਂ ਰਹੀਆਂ।
ਕਦੀ ਹਾਈਟ ਨੂੰ ਲੈ ਕੇ ਟੀਚਰਾਂ ਹੁੰਦੀਆਂ ਸੀ, ਯਾਰ ਦੋਸਤ ਟੀਚਰਾਂ ਮਜ਼ਾਕ ਕਰਦੇ ਸੀ ਤੁਹਾਨੂੰ?
ਯਾਰ ਦੋਸਤ ਮੈਂ ਬਣਾਇਆ ਹੀ ਕੋਈ ਨਹੀਂ, ਨਾ ਕਦੀ ਕਿਸੇ 'ਚ ਬੈਠਾ, ਬਸ ਵਿਹਲੇ ਹੋਏ ਤੇ ਅੰਦਰੇ ਬੈਠੇ ਰਹਿਣਾ।
ਹੂੰ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਆ, ਪਰਿਵਾਰ ਦੇ ਵਿੱਚ ਹੋਰ ਕਿੰਨੇ ਮੈਂਬਰ ਸੀ, ਉਹਨਾਂ ਦੀ ਹਾਈਟ ਵੀ ਤੁਹਾਡੇ ਜਿੰਨੀ ਹੈ ਜਾਂ ਉਹ ਨਾਰਮਲ ਹਾਈਟ ਦੇ?
ਨਹੀਂ, ਸਾਰੇ ਠੀਕ ਠਾਕ ਆ, ਬਸ ਮੈਂਓ ਆ।
ਤਾਂ ਜਦੋਂ ਤੁਹਾਡਾ ਵਿਆਹ ਹੋਇਆ ਸੀ, ਇਹ ਅਰੇਂਜ ਮੈਰਿਜ ਹੋਈ ਜਾਂ ਲਵ ਮੈਰਿਜ ਹੋਈ?
ਨਹੀਂ, ਸਾਡਾ ਵਿਚੋਲੇ ਤੋਂ ਹੋਇਆ ਕੰਮ, ਵਿਚੋਲਾ ਸੀ ਸਾਡਾ।
ਵਿਚੋਲੇ। ਤਾਂ ਜ਼ਰੂਰ ਜੀ, ਇਹ ਤਸਵੀਰਾਂ ਨੇ ਜਿਹੜੀਆਂ ਅੰਮ੍ਰਿਤਸਰ ਦੀਆਂ ਨੇ। ਇਹ ਵੀਰ ਦੀ ਹਾਈਟ ਚਾਰ ਫੁੱਟ ਹੈ, ਤਾਂ ਆਪਣਾ ਪਰਿਵਾਰ ਪਾਲਣ ਵਾਸਤੇ ਦਿਹਾੜੀ ਲਾਉਂਦਾ ਹੈ ਜਿਹੜੀ, ਔਰ ਜੋ ਥੋੜੀ ਬਹੁਤੀ ਦਿਹਾੜੀ ਮਿਲਦੀ ਹੈ ਉਸ ਨਾਲ ਪਰਿਵਾਰ ਚੱਲਦਾ ਹੈ। ਇਹ ਸਾਡੀ ਭੈਣ ਹੈ, ਸਾਡੀ ਮਾਤਾ ਜੀ ਹੈ, ਜਿਨ੍ਹਾਂ ਦੀ ਉਮਰ ਹੁਣ ਪੈਂਹਠ ਸਾਲ ਹੋ ਚੱਲੀ ਹੈ। ਜੀਵਨ ਦੇ ਚੌਵੀ ਸਾਲ ਇਹਨਾਂ ਨੇ ਨਾਲ ਬਿਤਾਏ ਨੇ ਉਹਨਾਂ ਦੇ, ਪਰ ਤਿੰਨ ਫੁੱਟ ਦੀ ਹਾਈਟ ਹੈ। ਤਾਂ ਜੀਵਨ ਦੇ ਵਿੱਚ ਬੜੀਆਂ ਮੁਸ਼ਕਿਲਾਂ ਵੀ ਆਉਂਦੀਆਂ ਨੇ, ਜਦੋਂ ਨਾਰਮਲ ਹਾਈਟ ਤੋਂ ਥੱਲੇ ਹਾਈਟ ਹੁੰਦੀ ਹੈ ਤਾਂ ਬਹੁਤ ਸਾਰੇ ਤਾਨੇ ਮਿਹਣੇ ਵੀ ਵੱਜਦੇ ਨੇ। ਤਾਂ ਭੈਣ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ।
ਰਜ- ਰਜਵੰਤ ਭੈਣੇ, ਕਿਵੇਂ ਚੱਲ ਰਿਹਾ ਜੀਵਨ ਹੁਣ?
ਜੀਵਨ ਤੇ ਮੁਸ਼ਕਲਾਂ ਦੇ ਨਾਲ ਹੀ ਚੱਲਦਾ ਪਿਆ ਵਾ, ਪਰ ਜਿਵੇਂ ਮੈਂ ਪਹਿਲੇ ਮਿਹਨਤ ਕਰ ਲੈਂਦੀ ਸੀ, ਹੁਣ ਮੇਰੇ ਕੋਲੋਂ ਮਿਹਨਤ ਨਹੀਂ ਹੁੰਦੀ। ਸਿਲਾਈ ਕਢਾਈ ਦੀ ਮੈਂ ਪਹਿਲੇ ਕਰ ਲੈਂਦੀ ਸੀ ਤੇ ਘਰ ਦਾ ਗੁਜ਼ਾਰਾ ਚਲੋ ਵਧੀਆ ਚੱਲਦਾ ਸੀ। ਹੁਣ ਮੈਂ ਉਹ ਮਿਹਨਤ ਨਹੀਂ ਕਰ ਸਕਦੀ ਕਿਉਂਕਿ ਮੇਰੀਆਂ ਅੱਖਾਂ ਨਹੀਂ ਕੰਮ ਕਰਦੀਆਂ, ਨਿਗ੍ਹਾ ਨਹੀਂ ਹੈਗੀ, ਧਾਗਾ ਨਹੀਂ ਪੈਂਦਾ ਸੂਈ ਵਿੱਚ, ਕੰਮ ਕਰਨਾ ਬੜਾ ਮੁਸ਼ਕਲ ਹੋ ਜਾਂਦਾ। ਤੇ ਹੁਣ ਮੈਂ ਮਿਹਨਤ ਨਹੀਂ ਕਰਦੀ ਤੇ ਬਹੁਤ ਮੁਸ਼ਕਲ ਹੈ ਸਾਨੂੰ। ਤੇ ਮੇਰਾ ਪਤੀ ਦਾ ਵੀ ਕੰਮ ਇਹੋ ਜਿਹਾ ਹੀ ਹੈ, ਕਦੀ ਕਰ ਲਿਆ ਕਦੀ ਨਾ ਕਰ ਲਿਆ। ਜੇ ਦਿਹਾੜੀ ਕਿਤੇ ਲਾ ਹੁੰਦਾ, ਉਹ ਪੈਸੇ ਹੀ ਨਹੀਂ ਦਿੰਦੇ। ਫਿਰ ਮੈਨੂੰ ਨਾਲ ਲੈ ਲੈ ਕੇ ਜਾਂਦੇ ਨੇ ਰਿਕਸ਼ੇ ਦੇ ਉੱਤੇ ਤੇ ਜਾ ਕੇ ਮੈਂ ਤਰਲਾ ਮਿੰਨਤ ਕਰਦੀ ਹਾਂ, ਉਹ ਫਿਰ ਵੀ ਨਹੀਂ ਸੁਣਾਈ ਕਰਦੇ। ਪਤਾ ਨਹੀਂ ਕਿੱਦਾਂ ਦੇ ਲੋਕ ਨੇ ਜਿਹੜੇ ਮਿਹਨਤ ਵੀ ਕਰਕੇ ਵੀ ਨਹੀਂ ਪੈਸਾ ਦਿੰਦੇ, ਤੇ ਉਹਦੇ ਵਿੱਚ ਸਾਨੂੰ ਫਿਰ ਜ਼ਿਆਦਾ ਮੁਸ਼ਕਲਾਂ ਆ ਜਾਂਦੀਆਂ ਨੇ।
ਤੇ ਮੈਨੂੰ ਇਹ ਦੱਸੋ, ਤੁ- ਤੁਹਾਡੀ ਹਾਈਟ ਇਸ ਨਹੀਂ ਰਹੀ, ਸ਼ੁਰੂ ਤੋਂ ਹੀ ਵੱਧ ਨਹੀਂ ਪਾਈ, ਕੀ ਵਜ੍ਹਾ ਮੰਨਦੇ ਹੋ?
ਹਾਂਜੀ, ਮੇਰੀ ਹਾਈਟ ਸ਼ੁਰੂ ਤੋਂ ਹੀ ਇੱਦਾਂ ਹੈ, ਜੋ ਮੈਂ ਜਨਮ ਲਿਆ ਵਾ ਤਿੰਨ ਫੁੱਟ।
ਕਿੰਨੇ ਕਿੰਨੇ ਫੁੱਟ?
ਹਾਂਜੀ।
ਤੇ ਭੈਣ ਜੀ, ਹੋਇਆ ਕੀ ਇਹ ਤੁਹਾਨੂੰ? ਤੁਸੀਂ ਚੱਲ ਵੀ ਸਹੀ ਤਰ੍ਹਾਂ ਨਹੀਂ ਪਾ ਰਹੇ, ਪੌੜੀਆਂ ਨਾਲ ਚੱਲਦੇ ਹੋ ਮੈਂ ਦੇਖ ਰਿਹਾ।
ਹਾਂਜੀ, ਪਹਿਲੇ ਮੈਂ ਬਿਲਕੁਲ ਠੀਕ ਚੱਲਦੀ ਸੀ, ਜਦੋਂ ਮੇਰੇ ਪਾਪਾ ਨੇ ਮੇਰਾ ਇਲਾਜ ਕੀਤਾ ਨਾ, ਮਾਲਸ਼ਾਂ ਮੁਲਸ਼ਾਂ ਕੀਤੀਆਂ, ਮੈਂ ਬਿਲਕੁਲ ਸਹੀ ਚੱਲਦੀ ਸੀ, ਇੱਕ ਪੈਸੇ ਦਾ ਵੀ ਨੁਕਸ ਨਹੀਂ ਸੀ ਹੈਗਾ। ਮੈਨੂੰ ਪਤਾ ਨਹੀਂ ਵੀ ਕਿਸ ਤਰ੍ਹਾਂ ਮੈਂ ਮੇਰੀਆਂ ਲੱਤਾਂ ਜੂੜੀਆਂ ਗਈਆਂ ਸੀ, ਮੈਂ ਹੱਥਾਂ ਨਾਲ ਰਿੜ੍ਹ ਕੇ ਚੱਲਣ ਲੱਗ ਪਈ ਸੀ। ਮੈਂ ਪਾਣੀ ਦਾ ਗਲਾਸ ਵੀ ਨਹੀਂ ਸੀ ਚੁੱਕ ਕੇ ਪੀ ਸਕਦੀ ਉਸ ਤੋਂ ਬਾਅਦ। ਤੇ ਫਿਰ ਮੇਰੇ ਪਾਪਾ ਨੇ ਮੇਰੇ ਨਾਲ ਫਿਰ ਬੜੇ ਜ਼ਫਰ ਝੱਲੇ ਨੇ, ਫਿਰ ਬੜੀਆਂ ਉਹਨਾਂ ਨੇ ਮੇਰੇ ਨਾਲ ਮਾਲਸ਼ਾਂ ਮੁਲਸ਼ਾਂ ਕੀਤੀਆਂ, ਨਹੀਂ ਉਹਨਾਂ ਨੂੰ ਮੇਰਾ ਸੁੱਖ ਨਹੀਂ ਉਹਨਾਂ ਨੂੰ ਵੇ- ਵੇਖਿਆ।
ਅਤੇ ਬਾਕੀ ਮੇਰੇ ਪਾਪਾ ਤੋਂ ਬਾਅਦ ਮੈਂ ਦੋਵਾਂ ਲੱਤਾਂ ਦੇ ਆਪਰੇਸ਼ਨ ਕਰਵਾਏ ਨੇ। ਇੱਦਾਂ ਕਰਵਾਏ ਨੇ ਕਿ ਮੈਂ ਪਲਸਤਰ ਲੱਗੇ ਦੇ ਨਾਲ ਵੀ ਮੈਂ ਮਸ਼ੀਨ ਚਲਾਉਂਦੀ ਸੀ, ਦੋਵੇਂ ਲੱਤਾਂ ਬੈੱਡ ਦੇ ਉੱਤੇ ਵਿਛਾ ਕੇ, ਅਤੇ ਪਲਸਤਰ ਲੱਗੇ ਨਾਲ ਵੀ ਮੈਂ ਲੋਕਾਂ ਦੇ ਬੈਗ ਬਣਾਉਂਦੀ ਸੀ, ਕੁੜੀਆਂ ਦੇ। ਕਿਸੇ ਨੂੰ ਕਹਿਣਾ ਕੱਚਾ ਕਰ ਦਿਉ, ਕਿਸੇ ਨੂੰ ਕਹਿਣਾ ਇੰਝ ਕਰ ਦਿਉ, ਅਤੇ ਆਪ ਮੈਂ ਮਸ਼ੀਨ ਦੇ ਨਾਲ ਸਿਲਾਈਆਂ ਮਾਰ ਕੇ ਬੈਗਾਂ ਨੂੰ ਬਣਾਉਣਾ। ਅਤੇ ਉਹਦੇ ਨਾਲ ਮੈਂ ਆਪਣੇ ਲੱਤਾਂ ਦੇ ਬਾਰਾਂ ਆਪਰੇਸ਼ਨ ਕਰਾ ਕੇ ਅਤੇ ਮੈਂ ਫੌੜੀਆਂ ਨਾਲ ਚੱਲਣ ਲੱਗੀ ਹਾਂ।
ਤੇ ਵਿਆਹ ਤੁਹਾਡਾ ਤੁਹਾਡੇ ਪਿਤਾ ਜੀ ਦੇ ਹੁੰਦਿਆਂ ਹੋਇਆ ਕਿ ਬਾਅਦ ਵਿੱਚ ਹੋਇਆ?
ਨਹੀਂ, ਬਾਅਦ ਵਿੱਚ ਮੇਰੀਆਂ ਭੈਣਾਂ ਨੇ ਕੀਤਾ ਮੇਰਾ ਵਿਆਹ। ਮੇਰੀਆਂ ਪਿਤਾ ਜੀ ਦੀ ਤਾਂ ਬਹੁਤ ਯਾਦ ਆਉਂਦੀ, ਬਹੁਤ ਜ਼ਿਆਦਾ ਯਾਦ ਆਉਂਦੀ, ਕਿਉਂਕਿ ਸਾਡਾ ਪਿਤਾ ਇੱਦਾਂ ਹੀ ਸੱਤਾਂ ਮਾਵਾਂ ਵਰਗਾ ਸੀ, ਇੱਕ ਪਿਓ।
ਤੇ ਯਾਦ ਆਉਂਦੀ ਹੁਣ ਪਿਤਾ ਜੀ ਦੀ?
ਬਾਕੀ ਸਾਡੇ ਮਾਂ ਪਿਓ ਨੇ ਵੀ, ਸਾਡੀਆਂ ਚਾਚੀਆਂ ਤਾਈਆਂ ਨੇ ਸਾਨੂੰ ਕੁਛ ਨਹੀਂ ਯਾਦ ਆਉਣ ਦਿੱਤਾ ਕਿ ਤੁਹਾਡੀ ਮਾਂ ਨਹੀਂ ਹੈਗੀ। ਬਸ ਅਸੀਂ ਉਹਨਾਂ ਨੂੰ ਮੰਮੀ ਕਹਿਣਾ, ਉਹਨਾਂ ਨੇ ਸਾਨੂੰ ਬੇਟਾ ਕਹਿਣਾ ਵਾ। ਉਹਨਾਂ ਨੇ ਰਾਤੀ ਰੋਟੀ ਪਾਣੀ ਖਵਾ ਕੇ ਆਪਣੇ ਨਾਲ ਸੁਲਾਉਣਾ, ਭਾਵੇਂ ਸਾਡੇ ਪਿਓ ਨੇ ਖਵਾਈ ਵੀ ਹੋਵੇ, ਫਿਰ ਵੀ ਸਾਡੇ ਚਾਚੇ ਨੇ ਆ ਕੇ ਸਾਡੇ ਮੂੰਹ 'ਚ ਅੰਗੂਰ ਨਿਚੋੜ ਕੇ ਸੁੱਤਿਆਂ ਦੇ ਸਾਨੂੰ ਉਠਾਉਣਾ ਅਤੇ ਰੋਟੀ ਖਵਾਉਣੀ ਹੈ। ਪਤਾ ਨਹੀਂ ਪਾਪਾ ਨੇ ਖਵਾਈ ਕਿ ਨਹੀਂ ਖਵਾਈ, ਇਹਨੂੰ ਰੋਟੀ ਖਵਾ ਇਹਨਾਂ ਨੂੰ, ਅਤੇ ਸਾਡੀ ਚਾਚੀ ਨੇ ਫਿਰ ਸਾਨੂੰ ਰੋਟੀ ਖਵਾਉਣੀ।
ਤੇ ਭੈਣ ਜੀ, ਪੜ੍ਹਾਈ ਹੋਈ ਤੁਹਾਡੀ, ਪੜ੍ਹ ਪਾਏ ਤੁਸੀਂ?
ਹਾਂਜੀ, ਮੈਂ ਪੰਜ ਪੜ੍ਹੀ ਹਾਂ। ਹਾਂਜੀ।
ਤਾਂ ਮੈਨੂੰ ਇਹ ਦੱਸੋ, ਜੀਵਨ ਦੇ ਵਿੱਚ ਜਦੋਂ ਨਾਰਮਲ ਤੋਂ ਹਾਈਟ ਛੋਟੀ ਹੈ ਤੁਹਾਡੀ, ਤਾਂ ਕਿੰਨੀਆਂ ਜਿ ਕਠਿਨਾਈਆਂ ਹੋਈਆਂ, ਕਿੰਨੀਆਂ ਜਿ ਮੁਸੀਬਤਾਂ ਸਹਿਣੀਆਂ ਪਈਆਂ?
ਮੁਸੀਬਤਾਂ ਇੱਦਾਂ ਹੈ ਜੀ, ਕਾਰੋਬਾਰ 'ਚ ਹੀ ਮੁਸੀਬਤ ਆਉਂਦੀ ਸੀ, ਹੋਰ ਤਾਂ ਮੁਸੀਬਤਾਂ ਜਿਹੜੀਆਂ ਚਲੋ ਜਿੱਦਾਂ ਉਹਨੇ ਬਣਾਇਆ ਉੱਦਾਂ ਝੱਲਣੀਆਂ ਹੀ ਪੈਣੀਆਂ ਸੀ। ਮੁਸੀਬਤਾਂ ਤਾਂ ਬਹੁਤ ਆਈਆਂ ਵਾ, ਥੋੜ੍ਹੀਆਂ ਨਹੀਂ ਆਈਆਂ। ਕਦੀ ਐਕਸੀਡੈਂਟ ਹੋ ਗਿਆ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਚਾਰ ਤਾਂ ਐਕਸੀਡੈਂਟ ਹੀ ਮੇਰੇ ਹੋਏ ਆ। ਹਾਂਜੀ।
ਤੇ ਰੰਜ ਹੁੰਦਾ ਮਨ ਦੇ ਵਿੱਚ ਕਿ ਜੇ ਅੱਜ ਹਾਈਟ ਨਾਰਮਲ ਹੁੰਦੀ ਤਾਂ ਤੁਸੀਂ ਹੋਰ ਵਧੀਆ ਜੀਵਨ ਬਤੀ- ਬ- ਬਤੀਤ ਕਰਨਾ ਸੀ?
ਹਾਂਜੀ, ਹੁੰਦਾ ਵਾ, ਹੁੰਦਾ ਵਾ ਮਨ 'ਚ ਵੀ ਜਿੱਦਾਂ ਲੋਕੀ ਚੱਲਦੇ ਫਿਰਦੇ ਉੱਦਾਂ ਮੈਂ ਵੀ ਚੱਲਦੀ ਫਿਰਦੀ ਸਾਂ। ਮੈਂ ਕਿੱਡੀ ਸੋਹਣੀ ਲੱਗਦੀ ਹਾਂ, ਆਪ ਹੱਟੀ ਭੱਠੀ ਬਾਜ਼ਾਰ ਜਾਣਾ। ਮੇਰੇ ਸਾਡੇ ਦਸ ਬਾਰਾਂ ਘਰ ਸੀਗੇ ਜਿਨ੍ਹਾਂ ਦਾ ਸਾਰਾ ਰਾਸ਼ਨ ਮੈਂ ਖੁਦ ਲਿਆਂਦੀ ਸੀ ਛੋਟੇ ਹੁੰਦਿਆਂ ਹੀ। ਮੇਰੇ ਨਾਂ 'ਤੇ ਉਧਾਰ ਚੱਲਦਾ ਸੀ ਦੁਕਾਨਾਂ 'ਤੇ। ਕਿੱਥੇ ਹੁਣ ਮੈਂ ਆਪਣਾ ਵੀ ਨਹੀਂ ਲਿਆ ਸਕਦੀ।
ਕਹਿੰਦੇ ਨੇ ਜੇ ਜੋੜੀਆਂ ਜਿਹੜੀਆਂ ਨੇ ਰੱਬ ਧੁਰੋਂ ਬਣਾ ਕੇ ਭੇਜਦਾ ਹੈ, ਕੀ ਸਮਝਦੇ ਹੋ ਜੇ ਰੱਬ ਨੇ ਤੁਹਾਡੀ ਜੋੜੀ ਸਹੀ ਬਣਾਤੀ ਹੈ?
ਹਾਂਜੀ, ਮੈਨੂੰ ਇੰਨਾ ਤਾਂ ਹੈ ਵੀ ਜੋ ਰੱਬ ਨੇ ਬਣਾਇਆ ਵਾ ਸਹੀ ਬਣਾਇਆ ਵਾ, ਉਹਨਾਂ ਨੇ ਆਪਣੀ ਖੁਸ਼ੀ ਦੇ ਨਾਲ ਬਣਾਇਆ। ਜੇ ਸਾਨੂੰ ਉਹਨਾਂ ਨੇ ਆਪਣੇ ਹੱਥਾਂ ਨਾਲ ਰਚਿਆ ਵਾ ਅਤੇ ਆਪਣੀ ਖੁਸ਼ੀ ਨਾਲ ਰਚਿਆ ਵਾ ਵੀ ਮੈਨੂੰ ਇੱਦਾਂ ਦੇ ਸੋਹਣੇ ਲੱਗਦੇ, ਅਤੇ ਉਹਨੇ ਆਪਣੇ ਆਪਣੇ ਸੋਹਣਪੁਣੇ ਵਿੱਚ ਸਾਨੂੰ ਬਣਾਇਆ।
ਤੇ ਭੈਣੇ, ਜਦੋਂ ਰੋਟੀ ਪਾਣੀ ਬਣਾਉਂਦੇ ਹੋ ਕੋਈ ਪਰ, ਅ, ਪਰ ਮੁਸੀਬਤਾਂ ਆਉਂਦੀਆਂ ਨੇ, ਪਰੇਸ਼ਾਨੀਆਂ ਹੁੰਦੀਆਂ ਨੇ? ਕਿਉਂਕਿ ਰੋਟੀ ਜਿਸ ਵੇਲੇ ਬਣਾਉਂਦੇ ਆ ਵੀ ਸਮਾਨ ਦੀ ਲੋੜ ਪੈਂਦੀ ਹੈ, ਉੱਠਣਾ ਪੈਂਦਾ, ਭੱਜਣਾ ਪੈਂਦਾ ਸਮਾਨ ਲਿਆਉਣ ਦੀ।
ਹਾਂਜੀ, ਹੁੰਦੀ ਹੈ। ਫਿਰ ਮੈਂ ਬੇਟੇ ਨੂੰ ਕਹਿੰਦੀ ਹਾਂ ਮੈਨੂੰ ਫੜਾ, ਜਾਂ ਇਹਨਾਂ ਨੂੰ ਕਹਿੰਦੀ ਹਾਂ ਮੈਨੂੰ ਫੜਾ ਦਿਓ। ਅਵਲ ਤਾਂ ਮੈਂ ਸਾਰਾ ਸਮਾਨ ਹੀ ਆਪਣੀ ਰਸੋਈ 'ਚ ਲਾਗੇ ਨੀਚੇ ਰੱਖਿਆ ਵਾ। ਹਾਂਜੀ।
ਤੇ ਬੇਟਾ ਕਿੰਨੇ ਸਾਲ ਦਾ ਹੋ ਗਿਆ ਤੁਹਾਡਾ?
ਬੇਟਾ ਮੇਰਾ ਦਸ ਸਾਲ ਦਾ, ਗਿਆਰ੍ਹਵਾਂ ਲੱਗਾ।
ਤੇ ਬੇਟੇ ਦੀ ਹਾਈਟ ਹੁਣ ਨਾਰਮਲ ਹੈ ਜਾਂ ਉਹ ਵੀ ਤੁਹਾਡੀ ਤਰ੍ਹਾਂ ਹੀ ਹੈ?
ਨਹੀਂ, ਮੇਰਾ ਬੇਟਾ ਸਹੀ ਆ, ਮੇਰਾ ਬੇਟਾ ਲੰਬਾ ਹੀ ਨਿਕਲੇਗਾ।
ਤੇ ਰੱਬ ਦਾ ਧੰਨਵਾਦ ਹੁੰਦਾ ਉਦੋਂ ਜੇ ਚਲੋ ਪਰਮਾ ਰ- ਰੱਬ ਨੇ ਬੇਟੇ ਦੀ ਹਾਈਟ ਜਿਹੜੀ ਹੈ ਨਾਰਮਲ ਬਣਾਈ ਹੈ ਤੁਹਾਡੇ ਤੋਂ, ਜਿਹੜਾ ਤੁਸੀਂ ਹਾਈਟ ਤੋਂ ਵਾਂਝੇ ਰਹੇ ਹੋ, ਉਹ ਬੇਟੇ ਦੇ ਵਿੱਚ ਨਹੀਂ ਆਏ ਇਹ ਚੀਜ਼ਾਂ।
ਹਾਂਜੀ, ਇਹ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਆਪਣੇ ਚਾਚੇ ਤਾਇਆਂ 'ਤੇ ਗਿਆ ਵਾ ਜਾਂ ਆਪਣੇ ਮਾਮੂ 'ਤੇ ਗਿਆ ਵਾ, ਸਾਡੇ 'ਤੇ ਨਹੀਂ ਗਿਆ। ਬਹੁਤ ਖੁਸ਼ੀ ਹੁੰਦੀ ਮੈਨੂੰ।
ਤੈਨੂੰ ਮੈਂ ਦੇਖ ਰਿਹਾ ਜਿੱਥੇ ਤੁਸੀਂ ਰਹਿ ਰਹੇ ਹੋ, ਇਹ ਤੁਹਾਡਾ ਰਹਿਣ ਬਸੇਰਾ ਇੰਨਾ ਵਧੀਆ ਹਾਲਾਤ ਨਹੀਂ ਹੈ, ਟੀਨ ਦੀਆਂ ਸੱਤਾਂ ਪਾਈਆਂ ਹੋਈਆਂ ਨੇ, ਜਦੋਂ ਧੁੱਪ ਪੈਂਦੀ ਜਾਂ ਬਾਰਿਸ਼ ਆਉਂਦੀ ਕੀ ਹਾਲਾਤ ਬਣ ਜਾਂਦੇ ਨੇ?
ਬਹੁਤ ਬੁਰਾ ਹਾਲ ਹੁੰਦਾ ਸਾਡਾ ਜਦੋਂ ਧੁੱਪ ਨਿਕਲਦੀ ਹੈ, ਮੀਂਹ ਪੈਂਦਾ, ਸਾਰਾ ਚੋਂਦਾ ਹੈ। ਗਿੱਲੇ ਥਾਂ 'ਤੇ ਬਹਿੰਦੇ ਹਾਂ, ਗਿੱਲੇ ਬਿਸਤਰੇ 'ਤੇ ਸੌਂਦੇ ਹਾਂ ਅਤੇ ਬਹੁਤ ਮਾੜੇ ਹਾਲਾਤ ਹੈ ਸਾਡੇ ਘਰ। ਸਾਡਾ ਬਹੁਤ ਜ਼ਿਆਦਾ ਮਤਲਬ ਕਿ ਗੰਦੇ ਵਾਲਾ ਹਿਸਾਬ ਆ। ਹਾਂਜੀ, ਬਹੁਤ ਮਾੜੇ ਹਾਲਾਤ ਹੈ ਸਾਡੇ।
ਤਾਂ ਹੁਣ ਅਹ, ਪਰਿਵਾਰ ਪਾਲਣ ਵਾਸਤੇ ਫਿਰ ਕਿਵੇਂ ਚੱਲ ਰਿਹਾ, ਰੋਜੀ ਰੋਟੀ ਕਿਵੇਂ ਚੱਲ ਰਹੀ?
ਇਹ ਜੀ ਅਸੀਂ ਆਪਣਾ ਫਿਕਰ ਨਹੀਂ ਕਰਦੇ ਵੀ ਅਸੀਂ ਖਾਣੀ ਹੈ, ਅਸੀਂ ਬੇਟੇ ਦਾ ਫਿਕਰ ਕਰਦੇ ਹਾਂ ਕਿ ਮੇਰਾ ਬੇਟਾ ਨਾ ਭੁੱਖਾ ਰਵੇ ਜਾਂ ਮੇਰਾ ਬੇਟਾ ਕਿਸੇ ਚੀਜ਼ ਤੋਂ ਨਾ ਤਰਸੇ। ਅਸੀਂ ਆਪਣੇ ਵੱਲ, ਮੈਂ ਆਪਣੇ ਵੱਲ ਬਿਲਕੁਲ ਨਹੀਂ ਧਿਆਨ ਦਿੰਦੀ ਕਿ ਮੈਂ ਖਾਵਾਂ। ਮੈਂ ਕਹਿੰਦੀ ਨਹੀਂ, ਮੇਰਾ ਬੱਚਾ ਖਾਵੇ, ਮੇਰਾ ਪਤੀ ਖਾਵੇ। ਹਾਂਜੀ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਇਹ ਪਤੀ ਪਤਨੀ ਨੇ ਜਿਹੜੇ ਇੱਕ ਦੂਜੇ ਦਾ ਸਹਾਰਾ ਬਣੇ ਹੋਏ ਨੇ। ਚਾਰ ਫੁੱਟ ਦੀ ਹਾਈਟ ਇਹਨਾਂ ਦੇ ਪਰਿਵਾਰ ਦੇ ਮੋਢੀ ਦੀ ਹੈ ਤੇ ਧਰਮ ਪਤਨੀ ਜਿਹੜੀ ਇਹਨਾਂ ਦੀ, ਉਹਨਾਂ ਦੀ ਤਿੰਨ ਫੁੱਟ ਦੀ ਹਾਈਟ ਹੈ। ਤਾਂ ਬੱਚਾ ਇਹਨਾਂ ਦਾ ਦਸ ਸਾਲ ਦਾ ਹੈ। ਪਰਿਵਾਰ ਜਿਹੜੇ ਨੇ ਤਿੰਨ ਮੈਂਬਰ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਇਸ ਪਰਿਵਾਰ ਦੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਵੱਧ ਤੋਂ ਬਦਤਰ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਤਾਂ ਜ਼ਰੂਰ ਮਨ ਦੇ ਵਿੱਚ ਰੰਜ ਵੀ ਹੈ ਇਹਨਾਂ ਦੇ ਕਿ ਜੇ ਹਾਈਟ ਇਹਨਾਂ ਦੀ ਅੱਜ ਨਾਰਮਲ ਹੁੰਦੀ, ਆਮ ਇਨਸਾਨ ਜਿੰਨੇ ਹੁੰਦੀ, ਤਾਂ ਅੱਜ ਇਹ ਦੂਜਿਆਂ ਦੀ ਤਰ੍ਹਾਂ ਨਜ਼ਰ ਆਉਂਦੇ। ਤਾਂ ਇਹਨਾਂ ਦਾ ਬੇਟਾ ਵੀ ਸਾਡੇ ਨਾਲ ਮੌਜੂਦ ਹੈ। ਕੀ ਨਾਮ ਬੇਟਾ?
ਸੰਦੀਪ ਸਿੰਘ।
ਸੰਦੀਪ ਜੀ, ਕੀ ਬਣਨਾ ਚਾਹੁੰਦੇ ਹੋ ਤੁਸੀਂ?
ਪੁਲਿਸ ਵਾਲਾ।
ਹੈਂ?
ਪੁਲਿਸ ਵਾਲਾ।
ਪੁਲਿਸ ਵਾਲਾ। ਪੜ੍ਹਦੇ ਹੋ?
ਹਾਂਜੀ।
ਤੇ ਮਾਂ-ਬਾਪ ਦੀ ਸੇਵਾ ਕਰਦੇ ਹੋ ਤੁਸੀਂ ਆਪਣੇ?
ਹਾਂਜੀ।
ਕਿਸ ਤਰ੍ਹਾਂ?
ਜਿਸ ਤਰ੍ਹਾਂ ਕਿਸੇ ਦੀ ਮਦਦ ਕਰਨੀ ਹੋਵੇ ਤਾਂ ਆਪਣੀ ਮੰਮੀ ਦੀ ਮਦਦ ਕਰਨੀ ਹੋਵੇ, ਜੇ ਬੁਲਾਉਂਦੇ ਹੋ ਮੈਂ ਮਦਦ ਕਰ ਦਿੰਦਾ।
ਹੂੰ। ਬਾਹਰੋਂ ਸਮਾਨ ਲਿਆ ਕੇ ਦਿੰਦੇ ਹੋ, ਮਾ- ਆਪਣੇ ਹੈਲਪ ਕਰਦੇ ਹੋ, ਮਦਦ ਕਰਦੇ ਹੋ ਇਹਨਾਂ ਦੀ?
ਹਾਂਜੀ।
ਆਪ ਕੀ ਲਿਆਉਂਦੇ ਹੋ?
ਜਾਂ ਸੌਦਾ ਲਿਆਉਣਾ।
ਹੂੰ। ਹੁਣ ਵੀ ਮੈਂ ਦੇਖ ਰਿਹਾ ਤੁਸੀਂ ਤੁਹਾਡੇ ਪਿਤਾ ਜੀ ਨੂੰ, ਤੁਹਾਡੇ ਮਾਤਾ ਜੀ ਨੂੰ ਪਸੀਨਾ ਜਦੋਂ ਆ ਰਿਹਾ ਸੀ, ਤੁਸੀਂ ਆਪ ਰੁਮਾਲ ਦੇ ਨਾਲ ਉਹ ਸਾਫ਼ ਕਰ ਰਹੇ ਸੀ। ਰੋਜ਼ਾਨਾ ਇਸ ਤਰ੍ਹਾਂ ਹੀ ਸੇਵਾ ਕਰਦੇ ਹੋ?
ਹਾਂਜੀ।
ਤੇ ਹੁਣ ਸੁਪਨਾ ਕੀ ਹੈ ਤੁਹਾਡਾ?
ਕੀ ਬਣਨਾ ਹੈ?
ਕੀ ਸੋਚਿਆ ਤੁਸੀਂ?
ਹਾਂਜੀ, ਮੈਂ ਤਾਂ ਕਹਿੰਦੀ ਹਾਂ ਮੇਰਾ ਬੱਚਾ ਵਧੀਆ ਤੋਂ ਵਧੀਆ ਬਿਜ਼ਨਸ ਕਰੇ ਕੋਈ ਜਾਂ ਕੋਈ ਨੌਕਰੀ ਕਰੇ, ਜੋਬ ਵਧੀਆ ਮਿਲ ਜਾਵੇ ਮੇਰੇ ਬੱਚੇ ਨੂੰ। ਮੇਰਾ ਤਾਂ ਸੁਪਨਾ ਇਹੀ ਹੈ। ਇਹ ਕਹਿੰਦਾ ਮੈਂ ਫੌਜੀ ਬਣਨਾ ਹੈ ਜਾਂ ਕਹਿੰਦਾ ਮੈਂ ਪੁਲਿਸ 'ਚ ਬਣਨਾ।
ਤੇ ਭੈਣੇ ਮੇਰੀ, ਇਹ ਬਹੁਤ ਸਾਰੇ ਦਾਨੀ ਸੱਜਣ ਨੇ ਜਾਂ ਐਨ ਆਰ ਆਈ ਭਰਾ ਤੁਹਾਨੂੰ ਦੇਖ ਰਹੇ ਨੇ, ਕੋਈ ਅਪੀਲ ਲਾਉਣੀ ਚਾਹੁੰਦੇ ਹੋ? ਕਿਸ ਤਰ੍ਹਾਂ ਦੀ ਮਦਦ ਚਾਹੁੰਦੇ ਹੋ ਤੁਸੀਂ?
ਹਾਂਜੀ, ਅਪੀਲ ਲਾਉਣੀ ਚਾਹੁੰਦੀ ਮੈਂ ਵੀ ਸਾਡੀ ਮਦਦ ਕੀਤੀ ਜਾਵੇ ਜਾਂ ਸਾਨੂੰ ਕੋਈ ਕਾਰੋਬਾਰ ਖੋਲ੍ਹ ਕੇ ਦਿੱਤਾ ਜਾਵੇ ਸਾਨੂੰ ਕਿਸੇ ਤਰ੍ਹਾਂ ਦਾ ਵੀ, ਜਿਹਦੇ ਨਾਲ ਸਾਡੀ ਰੋਜੀ ਰੋਟੀ ਚੱਲਦੀ ਰਹੇ।
ਜੀ।
ਬਾਕੀ ਸਾਡਾ ਘਰ ਵੇਖ ਲਓ ਜਿੱਦਾਂ ਦਾ ਵੀ ਹੈਗਾ ਵਾ, ਬਹੁਤ ਮਾੜੇ ਹਾਲਾਤਾਂ ਵਿੱਚ ਆ ਅਸੀਂ। ਟੁੱਟਾ ਭੱਜਾ ਘਰ ਹੈ, ਚੋਂਦਾ ਸਾਰਾ, ਜਦੋਂ ਬਾਰਿਸ਼ ਹੁੰਦੀ, ਧੁੱਪ ਹੁੰਦੀ ਤਾਂ ਅਸੀਂ ਧੁੱਪ 'ਚ ਸੜਦੇ ਹਾਂ। ਹਾਂਜੀ।
ਠੀਕ।
ਤਾਂ ਜ਼ਰੂਰ ਜੀ, ਇਹ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਪਰ ਇੱਥੇ ਇਹ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਰੱਬ ਜਿਹੜੀਆਂ ਨੇ ਜੋੜੀਆਂ ਧੁਰੋਂ ਬਣਾ ਕੇ ਭੇਜਦਾ ਹੈ। ਇਹ ਜੋੜੀ ਜਿਹੜੀ ਹੈ ਰੱਬ ਨੇ ਬਣਾਈ ਹੋਈ ਹੈ, ਰੱਬ ਨੇ ਬਣਾਈਆਂ ਹੋਈਆਂ ਜੋੜੀਆਂ ਨੇ, ਰੱਬ ਦੇ ਬਣਾਏ ਹੋਏ ਇਨਸਾਨ ਨੇ। ਤਾਂ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਬਹੁਤੇ ਜ਼ਿਆਦਾ ਪਤਲੇ ਹੁੰਦੇ ਨੇ ਉਹਨਾਂ ਨੂੰ ਟੀਚਰਾਂ ਹੁੰਦੀਆਂ ਨੇ, ਜਾਂ ਮੋਟੇ ਹੁੰਦੇ ਉਹਨਾਂ ਨੂੰ ਟੀਚਰਾਂ ਹੁੰਦੀਆਂ ਨੇ। ਤਾਂ ਜਿਨ੍ਹਾਂ ਦੀ ਲੰਬੀ ਹਾਈਟ ਹੁੰਦੀ ਹੈ ਉਹਨਾਂ ਨੂੰ ਵੀ ਟੀਚਰਾਂ ਮਜ਼ਾਕ ਚੜਦੇ ਆ, ਤੇ ਜੇ ਛੋਟੀ ਹਾਈਟ ਦੇ ਨੇ ਤਾਂ ਉਹਨਾਂ ਨੂੰ ਵੀ ਟੀਚਰਾਂ ਹੁੰਦੀਆਂ ਨੇ। ਪਰ ਬਹੁਤ ਵਿਰਲੇ ਹੁੰਦੇ ਨੇ ਜਿਹੜੇ ਇਹਨਾਂ ਨਾਲ ਲੜਦੇ ਨੇ ਮੁਸੀਬਤਾਂ ਨਾਲ ਅਤੇ ਆਪਣਾ ਪਰਿਵਾਰ ਚਲਾਉਂਦੇ ਨੇ। ਇਹ ਜੋੜੀ ਵੀ ਜਿਹੜੀ ਸਭ ਤੋਂ ਪਿਆਰੀ ਜੋੜੀ ਹੈ, ਅੰਮ੍ਰਿਤਸਰ ਦੀ ਰਹਿਣ ਵਾਲੀ ਹੈ, ਪਰ ਇਹਨਾਂ ਦਾ ਹਾਲਾਤ ਇੰਨੇ ਵਧੀਆ ਨਹੀਂ ਹੈ। ਜੇ ਤੁਸੀਂ ਮਦਦ ਦੇ ਤੌਰ ਤੇ ਇਹਨਾਂ ਦੇ ਪਰਿਵਾਰ ਦੀ ਮਦਦ ਵਾਸਤੇ ਹੱਥ ਵਟਾਉਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਜ਼ਰੂਰ ਮਦਦ ਵਾਸਤੇ ਪਹੁੰਚੋ। ਅੰਮ੍ਰਿਤਸਰ ਦੇ ਮੁਸਤਾਬਾਦ ਦੇ ਰਹਿਣ ਵਾਲੇ ਨੇ। ਇਸ ਪਰਿਵਾਰ ਨੂੰ ਮਿਲੋ ਅਤੇ ਜੇ ਤੁਹਾਨੂੰ ਜਾਪਦਾ ਇਹਨਾਂ ਨੂੰ ਲੋੜ ਹੈ ਪਰਿਵਾਰ ਨੂੰ ਮਦਦ ਦੀ ਤਾਂ ਜ਼ਰੂਰ ਮਦਦ ਪਹੁੰਚਾਓ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।